ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਕਰਦੀ ਬਾਬੇ। ਵੀਡੀਓ ਇੱਕਦਮ ਬੰਦ ਹੋ ਗਈ, ਚਲੋ ਕੋਈ ਨਾ। ਤੇ ਧਰਤੀ ਦਾਣੇ, ਫੀਡ ਕਰ ਦੇਣਗੇ, ਫਿਰ ਵਧੀਆ ਪਲ ਜਾਣਗੇ ਬੱਚੇ।
ਹੁਣ ਤਾਂ ਵਧੀਆ ਹੋ ਜਾਣਾ।
ਐਂ ਤਾਂ ਕੱਲ ਨਾਲੋਂ ਤਾਂ ਸੈੱਟ ਹੈ, ਹਿੱਲੀ ਜਾਂਦੇ ਆ। ਕੱਲ ਤਾਂ ਹਿੱਲਦੇ ਵੀ ਨਹੀਂ ਸੀ। ਬਸ ਜੇ ਕੱਲ ਸੈਟਿੰਗ ਨਾ ਕਰਦੇ ਫਿਰ ਕੰਮ ਫਤਿਹ ਹੋ ਜਾਂਦਾ, ਫਿਰ ਕੰਮ ਔਖਾ ਸੀ। ਚਲੋ ਰੱਖਤੇ ਦਾਣੇ, ਦੇਖਦੇ ਆ। ਜੋੜੀ ਤਾਂ ਤੋੜਤੀ ਉਹ, ਇਹ ਵੀ ਤੋੜਨੀ ਸੀ ਵੀ ਆ ਜਿਹੜੀ ਟੋਕਰੀ 'ਚ ਬੈਠੀ ਆ। ਚੱਲ ਦੇਖਦੇ ਆ ਕੀ ਬਣਦਾ ਬਾਬਿਓ। ਇੱਕ ਵਾਰੀ ਫੀਡ ਫੂਡ ਕਰ ਲੈਂਦਾ ਇਹਨਾਂ ਨੂੰ, ਸੈਟਿੰਗ ਕਰ ਲੈਣ ਦੋ। ਤੇ ਕਮਰੇ 'ਚ ਫਿਰ ਗੰਦ ਹੋ ਗਿਆ, ਚਲੋ ਕੋਈ ਨਾ।
ਕਬੂਤਰ ਚਾਹੀਦੇ ਨਾ, ਇੱਕ ਵੀ ਨਸਲ ਆ ਆਪਣੀ।
ਨਸਲ ਬਣਾਵਾਂਗੇ, ਕੋਈ ਦਿੱਕਤ ਨਹੀਂ, ਬਣਾਵਾਂਗੇ। ਤੇ ਕੋਚ ਸਾਹਿਬ ਕਹੀ ਤਾਂ ਮੰਗਲਵਾਰ ਨੂੰ ਚੱਲਾਂਗੇ।
ਕੱਲ ਹੈ ਫਿਰ ਮੰਗਲਵਾਰ ਆ।
ਕਵਾਂਗੇ ਉਹਨੂੰ ਅੱਜ ਆਣ ਦੇ।
ਫਿਰ ਕੱਲ ਤੇਰੀ ਜਿੰਮ ਮਿਸ ਹੋਊਗੀ।
ਚੱਲ ਕੋਈ ਨਹੀਂ, ਜਿੰਮ ਨੂੰ ਗਿਆ, ਸਵੇਰੇ ਵਗ ਚੱਲਾਂਗੇ।
ਸਵੇਰੇ ਜਾਈਏ। ਉਹ ਮੈਂ ਕਹਿੰਦਾ ਅੱਜ ਵੀ ਹੁਣੀ ਜਾ ਜਾਂਦੇ ਕੋਈ।
ਲਓ ਜੀ, ਅੱਗ ਲਾਉਣ ਦੀ ਤਿਆਰੀ ਹੈ, ਦੇਖਦੇ ਹਾਂ ਅੱਗ ਲਾਵਾਂਗੇ ਕਿ ਨਹੀਂ, ਕੋਈ ਪਤਾ ਨਹੀਂ ਹਜੇ ਤਾਂ। ਤੇ ਰਾਖ ਰੂਖ ਜਿਹੜੀ ਬੱਠਲ ਭਰਿਆ ਹੋਇਆ ਖਾਲੀ ਕਰਦੇ ਹਾਂ ਫਿਰ। ਬੱਚੇ ਤਾਂ ਅੱਜ ਨਹੀਂ ਕੱਢਦੇ ਬਾਬੇ, ਮੌਸਮ ਜਮਾਂ ਹੀ ਖਰਾਬ ਅੱਜ ਤਾਂ, ਜਮਾਂ ਹੀ ਕੋਹਰਾ ਪਈ ਜਾਂਦਾ ਹੈ।
ਬਾਕੀ ਕੀ ਪਤਾ ਕੀ ਬਣ ਜੇ।
ਹਾਂ, ਬਾਕੀ ਕੋਈ ਪਤਾ ਨਹੀਂ ਮੂਡ ਦਾ, ਕੱਢ ਦਈਏ ਤੇ ਬਾਕੀ ਤਾਂ ਮੁਸ਼ਕਲ ਹੀ ਆ, ਕੋਹਰਾ ਪਈ ਜਾਂਦਾ, ਬਹੁਤ ਬੁਰਾ ਹਾਲ ਹੈ ਤੇ ਕੱਪੜੇ ਵੀ ਸੁਕਾਏ ਹੋਏ ਆ। ਤੇ ਚਲੋ ਦੇਖਦੇ ਆ ਬਾਬੇ ਕੀ ਬਣਦਾ। ਤੇ ਹਾਂਜੀ ਮੇਰੇ ਵੀਰੋ, ਚੱਲ ਪਏ ਜੀ ਚੱਕ ਕੇ ਬਾਈਕ ਦੁਕਾਨ ਤੇ, ਤੇ ਰੋਟੀ ਦੇ ਆਈਏ। ਰੋਟੀ ਦਿਖਾ ਦੇ ਚੋਬਰਾ। ਲਓ ਜੀ, ਪੂਰਾ ਝੋਲਾ ਹੀ ਹੈ ਤੇ ਦੋ ਜਣਿਆਂ ਦੀ ਰੋਟੀ ਹੈ ਤਾਂ ਕਰਕੇ। ਤੇ ਦੁਕਾਨ ਤੇ ਜਾਈ ਜਾਂਦਾ, ਮਾਹੌਲ ਦੇਖੀ ਜਾਂਦਾ। ਬੱਚੇ ਕੱਢੇ ਨਹੀਂ ਅੱਜ, ਤੁਹਾਨੂੰ ਪਤਾ ਹੀ ਹੈ ਮੌਸਮ ਜਮਾਂ ਹੀ ਖਰਾਬ ਬਾਬਿਓ, ਕੋਹਰਾ ਪਈ ਜਾਂਦਾ, ਮੂੰਹ ਸਾਰਾ ਗਿੱਲਾ ਹੋ ਗਿਆ। ਤੇ ਦਿਖਾਉਂਦੇ ਹਾਂ ਤੁਹਾਨੂੰ ਸਾਡਾ ਸ਼ਹਿਰ ਮਿੱਤਰੋ, ਕਰੋ ਚੈੱਕ ਜੀ। ਪਹੁੰਚ ਗਏ ਜੀ ਦੁਕਾਨ ਤੇ ਜੀ।
ਹਾਂਜੀ ਬਾਬਿਓ ਜੀ, ਰੋਡ ਤੇ ਫਿਰਦੇ ਆ ਜੀ, ਤੇਲ ਪਵਾ ਲਿਆ ਜੀ, ਵਿਹਲੇ ਆ ਜੀ, ਤੇਲ ਮੁਕਾਈ ਜਾਂਦੇ ਆ, ਪਵਾਈ ਜਾਂਦੇ ਆ, ਹੋਰ ਕੀ ਕੰਮ ਹੈ।
2 ਲੱਖ ਦਾ ਪਾਉਣਾ ਜੀ।
2 ਲੱਖ ਦਾ ਜੀ ਪੂਰੇ ਦਾ, ਨਾ ਨਾ, 2,10,000 ਦਾ ਜੀ।
ਹਾਂ, 2 ਲੱਖ ਦਾ।
2,10,000 ਦਾ। ਬਾਕੀ ਆ ਦੇਖੋ ਜੀ, ਫੁੱਲ ਆਪਣਾ ਸ਼ਹਿਰ ਹੈ ਜੀ ਇਹ ਜੀ। ਆਹ ਦੇਖੋ ਜੀ, ਆਹ ਪੱਕੇ ਡਰਾਈਵਰ ਹੁੰਦੇ ਨੇ ਜੀ। ਚਲੋ ਜੀ, ਜਾਂਦੇ ਆ ਪੰਪ ਤੇ, ਉੱਥੇ ਆ ਕੇ ਮਿਲਦੇ ਆ ਫਿਰ। ਕੀ ਪਤਾ ਕੋਈ ਦਿਖਾਣ ਵਾਲੀ ਚੀਜ਼ ਹੀ ਮਿਲ ਜੇ, ਉੱਥੇ ਦਿਖਾ ਦਾਂਗੇ ਨਾ ਵੀ। ਹਾਂਜੀ ਬਾਬਿਓ, ਇਹ ਆਪਣਾ ਛੋਟਾ ਜਿਹਾ ਪੈਟਰੋਲ ਪੰਪ ਹੈ ਜੀ, ਆਪਣੇ ਸ਼ਹਿਰ ਦਾ ਜੀ। ਚੱਲੀਏ ਪਵਾ ਲਈਏ ਤੇਲ। ਉੱਪਰ ਆ ਰੱਖ ਦੇਣਾ ਫੋਨ ਜਿਹਾ ਫੜਨਾ, ਚਲ ਫੜ ਕੇ ਹੀ ਰੱਖਾਂਗੇ। ਤਾਂ ਦੂਜਾ ਸਮਾਨ ਪੰਪ ਵਾਲੇ ਨੇ ਮਾਰ ਲਈ ਜੀ, ਕਹਿੰਦਾ 2.10 ਦਾ ਪਾਉਂਦਾ ਨਹੀਂ, ਪੂਰੇ 2 ਦਾ ਪਾਇਆ ਹੈ।
ਚਲੋ ਕੋਈ ਨਾ, ਪਾਤਾ ਹੁਣ ਤਾਂ।
ਜੀ ਮੇਰੇ ਵੀਰੋ, ਤੇ ਜਿਮ ਚੋਂ ਆਏ ਸੀ, ਬਿੱਟੂ ਕਹਿੰਦਾ ਸ਼ੇਕ ਪੀਣਾ ਹੈ, ਮੈਂ ਕੋਈ ਦਿੱਕਤ ਹੀ ਨਹੀਂ ਮਖਾਂ। ਤੇ ਸ਼ੇਕ ਕਹਤੇ ਦੋ ਗਲਾਸ ਤੇ ਪੀ ਕੇ ਫਿਰ ਚੱਲਦੇ ਆਂ ਘਰੇ। ਫਿਰ ਦੇਖਦੇ ਆਂ ਬਾਬੇ ਕੀ ਬਣਦਾ, ਦਾਣੇ ਦੂਣੇ ਪਾਵਾਂਗੇ। ਅੱਜ ਤਾਂ ਬੱਚੇ ਬੱਚੇ ਕੱਢੇ ਨਹੀਂ, ਚਲੋ ਘਰੇ ਜਾ ਕੇ ਦੇਖਦੇ ਆਂ ਫਿਰ। ਹਾਂਜੀ ਬਾਬਿਓ, ਆ ਗਏ ਜੀ ਉੱਤੇ, ਅੱਗ ਲਾ ਲਈ ਤੇ ਸੇਕੀ ਜਾਂਦੇ ਆ ਬਸ ਫਿਰ। ਤੇ ਆਪਣਾ ਡੈਕ ਹੋ ਗਿਆ ਖਰਾਬ ਬਾਬਿਓ, ਪਤਾ ਨਹੀਂ ਬਲੂਟੁੱਥ ਨਹੀਂ ਹੋਈ ਜਾਂਦਾ, ਐਂ ਤਾਂ ਚੱਲੀ ਜਾਂਦਾ, ਬਲੂਟੁੱਥ ਤੇ ਦਿੱਕਤ ਆ ਗਈ। ਚਲੋ ਦੇਖਦੇ ਆਂ ਕੀ ਬਣਦਾ। ਤੇ ਪੀਪੀਆਂ ਪੂਪੀਆਂ ਧੋਨੇ ਆ, ਸਾਫ ਪਾਣੀ ਪੂਣੀ ਕਰਦੇ ਆ ਚੇਂਜ, ਬਹੁਤ ਦਿਨ ਹੋ ਗਏ।
tateracycline ਪਾ ਦਾਂਗੇ ਅੱਜ।
tateracycline ਪਾਵਾਂਗੇ। ਲੋ ਬਾਬੇ, ਇੱਕ ਪੀਪੀ ਕੱਢਤੀ ਸਾਫ ਤੇ ਇੱਕ ਰਹਿ ਗਈ।
ਸਾਨੂੰ 5 ਸਾਲ ਹੋ ਗਏ
ਤੇ ਕਰਦੇ ਆ tateracycline ਪਾਵਾਂਗੇ, ਕੱਢ ਲਿਆਈਏ। ਤੇ ਕਮਰੇ ਦਾ ਵੀ ਬੁਰਾ ਹਾਲ ਹੋ ਰਿਹਾ ਯਾਰ। ਚਲੋ ਕਰਾਂਗੇ ਬਾਬੇ ਯਾਰ ਸਾਫ। ਤੇ tateracycline ਕਾਲਾ ਵੀ ਧਰਤੀ ਹੈ। ਲਓ ਜੀ, ਇਹ ਵੀ ਬਸ ਪਿਆ, ਹੁਣ ਤਾਂ ਵਾਹਵਾ ਪਿਆ, ਕੋਈ ਦਿੱਕਤ ਨਹੀਂ ਯਾਰ। ਕੱਲਾ ਆਹੀ ਪਾਵਾਂਗੇ ਬਾਬਿਓ, ਹੋਰ ਐਂਟੀਬਾਇਓਟਿਕ ਨਹੀਂ ਪਾਉਂਦੇ, ਬਸ ਆਹੀ ਪਾਵਾਂਗੇ।
ਇਹਨੂੰ ਕਿਉਂ?
ਮੇਰੀ ਮੰਮੀ ਬਿਮਾਰ ਹੋ ਗਈ। ਉਹ ਜੀ ਪਾ ਦਈਏ tateracycline ਤੇ ਹਿਸਾਬ ਦਾ ਪਾ ਦਾਂਗੇ, ਜ਼ਿਆਦਾ ਨਹੀਂ।
ਬਸ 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 ਬਸ, ਬਹੁਤ ਹੈ ਯਾਰ, ਮੈਨੂੰ ਲੱਗਦਾ।
ਬਸ। ਤੇ ਇਹਦੇ ਅੰਦਰ ਪਾਣੀ ਭਰਿਆ ਨਹੀਂ? ਇਹਦੇ ਅੰਦਰ ਭਰ ਫਿਰ ਖੋਲ।
ਲੈ ਆਇਆ, ਪਾ ਦੇ ਇਹ ਚ ਵੀ, ਲੈ ਧਰ ਇਹਦਾ ਢੱਕਣ। ਪਾਣੀ ਦੀ ਏਕਤਾ ਕੱਢ ਰਹੀ ਹੈ।
ਲਓ ਜੀ।
ਆਹ ਗਿੱਲਾ ਕਰਤਾ। ਬਸ ਬਸ ਬਸ, ਬਹੁਤ ਹੈ, ਬਹੁਤ ਹੈ। ਚੱਲ ਵੱਡੇ ਨੇ ਕਬੂਤਰ, ਕੁਛ ਨਹੀਂ ਹੁੰਦਾ, ਪਾ ਦੇ, ਪਾ ਦੇ।
ਬਸ। ਅੱਜ ਥੋੜਾ ਪਾ ਦੇ।
ਬਸ ਬਸ, ਜ਼ਿਆਦਾ।
ਲਓ ਜੀ। ਤੇ ਬਸ ਭਰ ਕੇ ਧਰਦੇ ਆ, ਕਰਦੇ ਆ ਰਿਪੋਰਟਾਂ ਓਕੇ। ਦਾਣੇ ਸਵੇਰੇ ਟਰੇ ਧਰੀ ਸੀ ਉਧਰ, ਹੁਣ ਚੱਕੀ ਆ ਤੇ ਇੱਧਰ ਧਰਦੀ ਆ ਇੱਕ ਵਾਰੀ ਭਰ ਕੇ। ਤੇ tateracycline ਵੀ ਰੱਖ ਦਈਏ ਜਿੱਥੋਂ ਚੱਕਿਆ ਸੀ। ਰਬੜ ਆ ਪਈ ਇਹਦੀ। ਲਓ ਜੀ, ਰੱਖਤਾ ਪਾਣੀ ਇੱਧਰ ਤੇ ਦੇਖਦੇ ਆ, ਪਤਾ ਨਹੀਂ ਲਾਈਟ ਦਾ ਚੱਕਰ ਆ, ਪਤਾ ਨਹੀਂ ਕੀ ਚੱਕਰ ਆ, ਬਲੂਟੁੱਥ ਨਹੀਂ ਹੋਈ ਜਾਂਦਾ। ਚਲੋ ਦੇਖਦੇ ਆ ਕੀ ਬਣਦਾ ਹੈ। ਛੇੜ ਕੇ ਦੇਖਦੇ ਆ। ਲਾਈਟ ਹੈਗੀ ਹੈ ਕਿ ਨਹੀਂ ਹੈਗੀ ਓਏ? ਹੈਂ? ਲਾਈਟ ਤੇ
ਤਾਰਾਂ ਨਹੀਂ ਪਾਣ ਲੱਗ ਰਹੇ, ਰੋਡ ਬਣੀ ਜਾਣੇ ਆਪਣੇ।
ਚੱਲ ਦੇਖਦੇ ਆ ਯਾਰ ਕੀ ਚੱਕਰ ਹੋਇਆ। ਨਹੀਂ ਤਾਂ ਖਰਾਬ ਹੋਇਆ, ਸਹੀ ਤਾਂ ਕਰਾਉਣਾ ਪਊਗਾ।
ਖਰਾਬ ਨਹੀਂ ਹੋਇਆ।
6 ਮਹੀਨਿਆਂ ਦੀ ਗਾਰੰਟੀ ਸੀ ਨਾ ਇਹਦੀ, 6 ਮਹੀਨੇ ਦਾ ਜ਼ਿਆਦਾ। ਚੱਲ ਕੋਈ ਨਾ ਯਾਰ, ਸਹੀ ਕਰਾ ਲਾਂਗੇ, ਹੋਰ ਕੀ ਆ ਹੁਣ ਕੀ। ਜੀ ਬਾਬਿਓ, ਤੇ ਦਾਣੇ ਦੂਣੇ ਧਰਤੇ ਤੇ ਬਸ ਬੈਠੇ ਅੱਗ ਸੇਕੀ ਜਾਂਦੇ ਆ। ਤੇ ਕੋਲੇ ਜਿਹੇ ਪਾਏ ਸੀ, ਕੋਲੇ ਪਏ ਸੀ ਆਪਣੇ ਪੁਰਾਣੇ ਪਿਛਲੇ ਸਾਲ ਵਾਲੇ। ਤੇ ਆ ਚੋਬਰ ਸਟ੍ਰੀਕਾਂ ਤੇ ਜ਼ੋਰ ਲਾਈ ਜਾਂਦਾ ਹੈ। ਤੇ ਸੁਣਾ ਕੋਈ ਗੱਲਬਾਤ ਤੂੰ। ਆ ਓਏ, ਚੜ੍ਹ ਗਿਆ। ਸੁਣਾ ਵੀ ਕੋਈ ਗੱਲਬਾਤ।
ਨਹੀਂ ਬਈ ਗੱਲਬਾਤ।
ਕਿਉਂ ਹੈ ਨਹੀਂ? ਮੂੰਹ ਕਿਵੇਂ ਕਰਦਾ? ਸੁਣਾ ਦੇ ਯਾਰ, ਐ ਤਾਂ ਨਾ ਕਰ। ਹੈਂ? ਕੋਈ ਕਬੂਤਰਾਂ ਵਾਲਾ ਸੁਣਾ ਦੇ। ਇਹ ਕਬੂਤਰਾਂ ਵਾਲਾ ਬੰਦਾ ਨਹੀਂ ਹੈਗਾ ਜੀ। ਮਿੱਤਰੋ, ਕੱਢਦੇ ਆਂ ਛੋਟੇ ਬੱਚਿਆਂ ਨੂੰ ਫੀਡ। ਕੱਢ ਲੈ ਚੋਬਰਾ।
ਚੋਬਰ ਤਾਂ ਕੱਢੂਗਾ ਹੀ ਭਰਾ, ਚੋਬਰ ਕੀ ਕਰੇ।
ਤੇ ਦਾਣੇ ਧਰੇ ਸੀ, ਡੁੱਲ ਰਹੇ ਦਾਣੇ ਯਾਰ, ਵਾਧੂ ਯਾਰ।
ਇਹ ਡੋਲ ਦਿੰਦੇ ਨੇ ਬਈ ਇਹ ਹੋਏ।
ਹੈਂ?
ਇਹ ਆਪ ਡੋਲ ਦਿੰਦੇ ਨੇ ਮੂੰਹ ਮਾਰ ਮਾਰ ਕੇ। ਬੱਚੇ ਦੇ ਸਾਲੇ।
ਕੀ ਲੋੜ ਹੈ ਰੱਖਣ ਦੀ? ਰੱਖਣ ਦੀ ਲੋੜ ਹੀ ਨਹੀਂ।
ਕੀ?
ਵਾਧੂ ਪਏ ਨੇ ਦਾਣੇ ਥੱਲੇ, ਕੋਈ ਲੋੜ ਨਹੀਂ ਰੱਖਣ ਵਾਧੂ।
ਬੱਚੇ ਫੀਡ ਕਰਨੇ ਹੀ ਨਹੀਂ। ਤੂੰ ਸਮਝ।
ਕਰਤੀ ਜੀ ਫੀਡ ਬੱਚਿਆਂ ਨੂੰ, ਚਾਰਿਆਂ ਨੂੰ ਕਰਤੀ, ਦੋ ਇੱਧਰ ਸੀ, ਦੋ ਉੱਧਰ। ਤੇ ਉਹ ਵਾਲੇ ਬੱਚਿਆਂ ਨੇ ਥੋੜਾ ਜਿਹਾ ਖਾ ਰੱਖਿਆ ਸੀ ਦਾਣੇ ਥੋੜੇ ਮੋਟੇ, ਤੇ ਕਰਤੀ ਉਹਨੂੰ ਵੀ। ਤੇ ਗੋਲੀ ਆਪਣਾ ਫਿਰਦਾ ਬਾਬੇ ਤੇ ਦਾਣੇ ਚੱਕ ਕੇ ਪਰਲੇ ਖੁੱਡੇ 'ਚ ਰੱਖਤੇ। ਤੇ ਮੈਂ ਕਿਹਾ ਚੱਲ ਜਵਾਕਾਂ ਕਰਕੇ ਰੱਖਤੇ, ਮੈਂ ਕਿਹਾ ਊਂ ਤਾਂ ਥੱਲੇ ਡੁੱਲ ਰਹੇ ਸੀ, ਮੈਂ ਕਿਹਾ ਚੱਲ ਕੋਈ ਦਿੱਕਤ ਨਹੀਂ, ਖਾ ਲੈਣਗੇ ਯਾਰ। ਤੇ ਗੋਲੀ ਆਪਣਾ ਆ ਰਿਹਾ, ਕਰੋ ਸ਼ੌਂਕ ਗੋਲੀ ਦਾ। ਅੱਗ ਤੋਂ ਡਰਦਾ ਯਾਰ, ਕੀ ਦਿੱਕਤ ਹੈ?
ਪਾਣੀ ਤੋਂ, ਅੱਗ ਤੋਂ, ਸਭ ਤੋਂ ਡਰਦਾ ਵਿਚਾਰਾ ਯਾਰ, ਕਮਜ਼ੋਰ ਹੋ ਗਿਆ ਯਾਰ।
ਤੇ ਬਸ ਸੁਣਾ ਵੀ ਚੋਬਰਾ ਕੋਈ ਗੱਲਬਾਤ।
ਉੱਪਰ ਕੀ ਸੁਣਾ?
ਕੀ ਸੁਣਾ ਵੀ?
ਉੱਪਰ ਤਾਂ ਵਿਚਾਰਾ।
ਗੱਲ ਹੀ ਨਹੀਂ ਹੈਗੀ ਯਾਰ ਬਾਬੇ ਯਾਰ ਕੋਈ ਯਾਰ।
ਮੌਸਮ ਹੀ ਨਹੀਂ ਖੁੱਲਦਾ, ਜੇ ਸਵੇਰੇ ਖੁੱਲ ਗਿਆ ਤਾਂ ਧੁੰਦ ਤਾਂ ਹੈ ਨਹੀਂ, ਇੱਕ ਵਾਰ ਦਿਖਾ, ਮੌਸਮ ਸਾਫ਼ ਹੈ ਅੱਜ।
ਅੱਜ ਤਾਂ ਮੌਸਮ ਤਾਂ ਕੱਲ ਵੀ ਸਾਫ਼ ਸੀ, ਫਿਰ ਧੂੰਆਂ ਚੜ ਗਿਆ ਓਏ। ਮੌਸਮ ਤਾਂ ਕੱਲ ਵੀ ਸਾਫ਼ ਸੀ।
ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਕਿ ਤਾਂ ਕੱਲ ਧੁੱਪ ਨਿਕਲ ਜੇ।
ਹੈਂ?
ਧੁੱਪ ਨਿਕਲ ਜੇ ਨਾ, 4-5 ਦਿਨ ਬੱਚੇ ਉਡਾ ਕੇ ਬੰਦ ਕਰ ਦਾਂਗੇ ਫਿਰ ਤਾਂ।
ਬਸ ਦੋ ਤਾਂ ਲੱਗ ਹੀ ਗਏ ਪੱਕੇ, ਉਹ ਗੋਲਾ ਤਾਂ ਲੱਗ ਹੀ ਗਿਆ ਬਸ, ਤੇ ਦੋ ਦੀ ਡਾਈਆਂ ਲੈਣੀਆਂ ਰਹਿੰਦੀਆਂ।
ਲੱਗ ਤਾਂ ਉਹ ਵੀ ਰਹੇ ਨੇ, ਮੈਂ ਉਡਾਵਾਂਗੇ, ਉਹ ਉੱਡੇ ਥੋੜੇ ਘੱਟ ਨੇ ਨਾ, ਉਹਨਾਂ ਦਾ।
ਤੇ ਦੋ ਇੱਧਰ ਵਾਲੇ ਖੁੱਡੇ 'ਚ ਵੀ ਹੈਗੇ, ਉਹ ਵੀ ਲਾਣ ਬਿਠਾਣ ਵਾਲੇ ਹੋ ਗਏ।
ਹੋਰ ਨਿਕਲ ਰਹੇ ਨੇ, ਦੋ ਆਂਡਿਆਂ 'ਚ ਹੋਰ ਨਿਕਲਣਗੇ, ਦੋ ਹੋਰ। ਇਹ ਵਿੱਚ ਕਢਾਣੇ ਨੇ ਤਾਂ। ਇੱਕ ਯਾਰ ਉਹਦੇ ਬੱਚੇ ਦੇਖੇ ਨਹੀਂ ਆਪਾਂ ਓਏ।
ਕਿਹਦੇ?
ਬਾਬੇ ਵਾਲੇ ਤੇ ਉਹਦੇ ਆਪਣੀ ਬਿੰਗੀ ਤੋਂ ਵਾਲੇ ਦੇ।
ਰੁਕੋ ਬਾਬੇ, ਇੱਕ ਮਿੰਟ, ਫੋਨ ਆ ਗਿਆ। ਮੇਰੇ ਵੀਰੋ, ਕੱਲ ਵਾਲੇ ਰੂਟ ਤੇ ਫਿਰ ਖਿੱਚਦਾ ਮੋਟਰਸਾਈਕਲ। ਫੋਨ ਆਇਆ ਸੀ ਕੋਚ ਸਾਹਿਬ ਦਾ, ਕਹਿੰਦਾ ਸਮਾਨ ਲਿਆ ਦੇ। ਮੈਂ ਕਿਹਾ ਚੱਲ ਕੋਈ ਦਿੱਕਤ ਨਹੀਂ, ਟੀਮ ਨਾਲ ਹੀ ਰਹਿੰਦੀ ਆਪਣੇ, ਤੁਹਾਨੂੰ ਪਤਾ ਹੀ ਹੈ। ਤੇ ਬਸ, ਤੇ ਖਿੱਚਦਾ ਮੋਟਰਸਾਈਕਲ। ਇਹ ਮੋਟਰਸਾਈਕਲ ਹੈਗਾ ਬਾਈ ਕੋਚ ਸਾਹਿਬ ਦਾ। ਕੋਚ ਸਾਹਿਬ ਬੜਾ ਕੌਣ, ਤੁਹਾਨੂੰ ਪਤਾ ਹੀ ਹੈ। ਤੇ ਸਮਾਨ ਸਮੂਨ ਮੰਗਾਇਆ ਉਹਨੇ, ਚੌੜ ਦੀ ਚੌੜ ਰਹੀ ਗੱਲ, ਸਮਾਨ ਲਿਆ ਦੀ ਉਹਨੂੰ, ਚਾਹ ਪੱਤੀ ਪਤਾ ਨਹੀਂ ਕੀ ਮੰਗਾਇਆ ਸੌਦਾ ਉਹਨੇ। ਤੇ ਦੇ ਕੇ ਉਹਨੂੰ, ਤੇ ਦਾਣੇ ਦੂਣੇ ਸਭ ਖੁੱਡੇ ਖਾਡੇ ਕਰਤੇ ਲੌਕ ਆਪਾਂ। ਤੇ ਬਸ ਗੋਲੀ ਗੋਲੀ ਨੂੰ ਲੈ ਕੇ ਜਾਵਾਂਗੇ, ਹੁਣ ਦੇਖਦੇ ਹਾਂ ਕੀ ਬਣਦਾ। ਕਿ ਮੇਰੇ ਵੀਰੋ, ਤੇ ਆ ਗਿਆ ਆਪਣਾ ਬਾਜ਼ਾਰ ਬਾਬਿਓ, ਰੇਹੜੀਆਂ ਰੂੜੀਆਂ, ਸਬਜ਼ੀ ਸੁਬਜ਼ੀ, ਜੇ ਕੁਛ ਵੀ ਲੈਣਾ ਹੋਵੇ ਸੰਪਰਕ ਕਰੋ। ਓ ਜੀ, ਕਹਿੰਦਾ ਬਿੱਟੂ, ਕਹਿੰਦਾ ਸੂਪ ਪੀਣਾ, ਲੜੋ ਨਾ ਓਏ। ਲੜੋ, ਇਹ ਲੜ ਪਏ ਸੀ ਜੀ। ਲੈ ਵੀ ਦੱਸ ਚੋਬਰਾ, ਕੀ ਮਾਹੌਲ ਹੈ?
ਮਾਹੌਲ ਸੂਪ ਵਾਲਾ ਜੀ, ਸੂਪ ਪੀਵਾਂਗੇ ਹੁਣ।
ਸੂਪ ਪੀਵਾਂਗੇ।
ਬਿੱਟੂ ਪਿਆਊਗਾ, ਬਿੱਟੂ ਵੱਲੋਂ ਪਾਰਟੀ ਹੈ।
ਠੀਕ ਹੈ ਜੀ, ਸੂਪ ਪੀਨੇ ਆ।
ਬਾਕੀ ਪਿੱਛੇ ਦੇਖ ਫੁੱਲ।
ਬਾਕੀ ਬਾਜ਼ਾਰ ਪੂਰਾ ਰੰਗ ਰੰਗ ਪ੍ਰੋਗਰਾਮ ਹੈ। ਤੇ ਆਓ ਫਿਰ ਦਿਖਾਵਾਂਗੇ ਤੁਹਾਨੂੰ ਕਦੇ।